ਨਾਮ ਸਤਨਾਮ ਜੀ, ਵਾਹਿਗੁਰੂ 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 ਜੀ। ਸਿਮਰੋ ਸਤਨਾਮ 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 ਜੀ, ਵਾਹਿਗੁਰੂ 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 ਜੀ।
jan Punjabi news Hoshiarpur, ਉਹਨਾਂ ਦਾ ਵੀ ਧੰਨਵਾਦ ਹੈ। ਸਰਦਾਰ ਮਨਜੀਤ ਭੱਟੀ ਜੀ ਵਿਸ਼ੇਸ਼ ਤੌਰ ਤੇ ਪਹੁੰਚੇ, ਸਤਵਿੰਦਰ ਬਾਈ ਜੀ।
ਮਾਂ ਨੇ ਅੱਖਾਂ ਮੀਟੀਆਂ ਤੇ ਸਭ ਪਾਸਾ ਵੱਟ ਗਏ। ਇਹ ਮਾਂ ਨੇ ਅੱਖਾਂ ਮੀਟੀਆਂ ਤੇ ਸਭ ਵੱਟ ਗਏ ਪਾਸਾ ਵੇ। ਔਖੇ ਮੌਕੇ ਕਿਸੇ ਨਾ ਦਿੱਤਾ ਆਣ ਦਿਲਾਸਾ ਵੇ। ਔਖੇ ਮੌਕੇ ਕਿਸੇ ਨਾ ਦਿੱਤਾ ਆਣ ਦਿਲਾਸਾ ਵੇ। ਕਿਸੇ ਨਾ ਭਾਰ ਵੰਡਾਇਆ ਸਾਡੀ ਪੰਡ ਭਾਰੀ ਦਾ। ਮਾਂ ਮਰੀ ਤੇ ਪਤਾ ਹੈ ਲੱਗਦਾ ਦੁਨੀਆਦਾਰੀ ਦਾ। ਮਾਂ ਮਰੀ ਤੋਂ ਪਤਾ ਹੈ ਲੱਗਦਾ ਦੁਨੀਆਦਾਰੀ ਦਾ।
ਨੇਤਰ ਪ੍ਰਕਾਸ਼ ਕੀਆ ਗੁਰਦੇਵ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਨ- ਅ, ਸਾਡੇ ਬਹੁਤ ਸਤਿਕਾਰਯੋਗ ਸਰਦਾਰ ਸੁੱਚਾ ਸਿੰਘ ਜੀ ਬੇਗਲੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਗਮਨ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦੇ ਸਮਰਪਿਤ ਇਹ ਕੈਂਪ ਸਤਾਰਾਂ ਤਰੀਕ ਤੋਂ ਸ਼ੁਰੂ ਹੋਏ ਆ। ਅੱਜ ਤੱਕ ਕੋਈ ਸਾਢੇ ਪੰਜ ਸੌ ਦੇ ਕਰੀਬ ਅ, ਲੈਂਸ ਪਾਏ ਗਏ ਆ, ਕਿਉਂਕਿ ਪੰਜਾਹ ਲੈਂਸ ਰੋਜ਼ ਪਾਏ ਜਾਂਦੇ ਆ ਤੇ ਅੱਜ ਸਾਢੇ ਪੰਜ ਸੌ ਦੇ ਕਰੀਬ ਜੋ ਅੱਜ ਲੈਂਸ ਪਾਏ ਗਏ ਆ। ਜਿਹੜੀਆਂ ਸੰਗਤਾਂ ਨੂੰ ਕੱਲ੍ਹ ਲੈਂਸ ਪਾਏ ਸੀ, ਅੱਜ ਉਹਨਾਂ ਨੂੰ ਛੁੱਟੀ ਦਿੱਤੀ ਗਈ ਆ ਔਰ ਦੂਸਰੇ ਪੰਜਾਹ ਜੋ ਹੈ ਉਹਨਾਂ ਨੂੰ ਸਿਲੈਕਟ ਕੀਤਾ ਗਿਆ। ਤੇ ਗੁਰੂ ਪਾਤਸ਼ਾਹ ਜੀ ਕਿਰਪਾ ਦੇ ਨਾਲ ਇਹ ਅੱਠ ਸੌ ਤੋਂ ਉੱਪਰ ਜੋ ਇਹ ਅ, ਲੈਂਸ ਪਾਏ ਜਾਣਗੇ ਔਰ ਇਹ ਸੇਵਾ ਨਿਭਾਈ ਜਾਏਗੀ ਸਰਦਾਰ ਸੁੱਚਾ ਸਿੰਘ ਜੀ ਬੇਗਲ ਪਰਿਵਾਰ ਵੱਲੋਂ, ਔਰ ਜਿਹੜੇ ਹੋਰ ਰਹਿ ਜਾਣਗੇ ਉਹ ਸੰਤ ਬਾਬਾ ਪ੍ਰੀਤਮ ਦਾਸ ਮੈਡੀਕਲ ਸੁਸਾਇਟੀ ਵੱਲੋਂ ਉਹ ਸੇਵਾ ਨਿਭਾਈ ਜਾਏਗੀ। ਕਿਸੇ ਨਿਰਾਸ਼ ਨਹੀਂ ਹੋਣਾ ਔਰ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਨੇਤਰ ਪ੍ਰਕਾਸ਼ ਕੀਆ ਗੁਰਦੇਵ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਟਾਵੋ ਪ੍ਰਭ ਸੋਗ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਸਾਰੇ ਕਾਰਜ ਕੀਤੇ ਜਾਂਦੇ ਆ ਔਰ ਅਸੀਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅ, ਸਾਡੀ ਆਵਾਜ਼ ਔਰ ਸਾਡਾ ਇਹ ਜਿਤਨਾ ਵੀ ਕਾਰਜ ਆ ਸੰਗਤਾਂ ਤੱਕ ਪਹੁੰਚਾਇਆ ਔਰ ਸੰਗਤ ਦੂਰ ਤੱਕ ਦੇਖ ਰਹੀ ਆ, ਵਿਦੇਸ਼ਾਂ ਵਿੱਚ ਵੀ ਦੇਖ ਰਹੀ ਆ ਔਰ ਦੇਸ਼ ਵਿੱਚ ਵੀ ਦੇਖ ਰਹੀ ਆ, ਇਲਾਕੇ ਵਿੱਚ ਵੀ ਦੇਖ ਰਹੀ ਆ ਔਰ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਬੇਨਤੀ ਕਰਦੇ ਹਾਂ ਵੀ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਅੱਖਾਂ ਦਾ ਕੋਈ ਪ੍ਰੋਬਲਮ ਹੋਵੇ, ਉਹ ਇਸ ਕੈਂਪ ਦੇ ਵਿੱਚ ਆ ਕੇ, ਹੁਣ ਵੀ ਪਰਚੀ ਬਣ ਰਹੀ ਆ, ਤਾਂ ਜਿਹੜੇ ਅਸੀਂ ਅ, ਅੱਜ ਅ, ਕਿੰਨੀ ਤਰੀਕ ਹੋ ਗਈ ਅੱਜ? ਛੱਬੀ ਤਰੀਕ ਆ। ਅਸੀਂ ਸ- ਅਠਾਈ ਤਰੀਕ ਤੋਂ ਬਾਅਦ ਫਿਰ ਪਰਚੀ ਨਹੀਂ ਬਣਾਵਾਂਗੇ। ਅਠਾਈ ਤਰੀਕ ਦੇ ਅੰਦਰ ਅੰਦਰ ਜਿੰਨੀਆਂ ਪਰਚੀਆਂ ਬਣ ਜਾਣਗੀਆਂ, ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾਏਗਾ, ਉਹਨਾਂ ਦਾ ਲੈਂਸ ਪਾਏ ਜਾਣਗੇ ਔਰ ਮਾਹਰ ਡਾਕਟਰਾਂ ਦੇ ਅ, ਉਹਨਾਂ ਦੇ ਦੁਆਰਾ ਇਹ ਜੋ ਹੈ ਟ੍ਰੀਟਮੈਂਟ ਕੀਤਾ ਜਾਏਗਾ। ਤੋ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਪਿੰਡ ਰਾਏਪੁਰ ਰਸੂਲਪੁਰ ਵਿਖੇ ਜਿਹੜੀਆਂ ਵੀ ਸੰਗਤਾਂ ਆਈਆਂ, ਜੋ ਆਵੇ ਸੋ ਰਾਜੀ ਜਾਵੇ, ਸੁਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ guru ravidass ਮਹਾਰਾਜ ਨਾਮ ਦੀ ਚੜ੍ਹਦੀ ਕਲਾ ਤੇਰੇ ਭਾਣੇ।
ਇਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ, ਪ੍ਰਧਾਨ guru ravidass ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ, ਗੱਦੀ ਨਸ਼ੀਨ ਡੇਰਾ ਸੰਤ ਬਾਬਾ ਪ੍ਰੀਤਮ ਦਾਸ ਬਾਬੇ ਜੌੜੇ, ਚੇਅਰਮੈਨ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ hospital, ਉਹਨਾਂ ਵੱਲੋਂ ਇਹ ਬਹੁਤ ਵੱਡਾ ਅੱਖਾਂ ਦਾ ਜੋ ਦਾਨ ਹੈ, ਲੈਂਸ ਪਾਏ ਜਾ ਰਹੇ, ਬੜਾ ਵੱਡਾ ਲੰਗਰ ਲਗਾਇਆ ਹੈ। ਸਰਦਾਰ ਸੁੱਚਾ ਸਿੰਘ ਜੀ ਬੇਗਲ, ਬੇਗਲ ਪਰਿਵਾਰ ਯੂਕੇ, ਬੀਬੀ ਅਮਰ ਕੌਰ ਜੀ ਬੇਗਲ, ਉਹਨਾਂ ਦੇ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ, ਪ੍ਰੇਰਨਾ ਦੇ ਸਦਕਾ ਉਹ ਇੰਗਲੈਂਡ ਤੋਂ ਆ ਕੇ ਕੈਂਪ ਲਗਾਉਂਦੇ ਹਨ ਔਰ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਆਗਮਨ ਪੁਰਬ ਨੂੰ ਇਹ ਸਮਰਪਿਤ ਕੈਂਪ ਹੈ, ਕਿਉਂਕਿ ਮਹਾਰਾਜ ਨੇ ਕਿਹਾ ਸੀ ਕਿਰਤ ਕਰੋ, ਵੰਡ ਛਕੋ। ਉਸ ਪੈੜ ਪਾਈ ਹੋਈ ਨੂੰ ਇਹ ਮਹਾਂਪੁਰਸ਼ ਔਰ ਸਰਦਾਰ ਸੁੱਚਾ ਸਿੰਘ ਜੀ ਬੇਗਲ, ਬੇਗਲ ਪਰਿਵਾਰ ਅੱਗੇ ਲੈ ਕੇ ਜਾ ਰਿਹਾ ਹੈ। ਤਾਂ ਮੈਂ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ ਬਾਬਾ ਜੀ ਨੂੰ। ਔਰ ਅੱਜ ਦੇ ਦਿਨ ਛੱਬੀ ਨਵੰਬਰ ਨੂੰ ਭਾਰਤ ਦਾ ਸੰਵਿਧਾਨ ਬਣ ਕੇ ਤਿਆਰ ਹੋਇਆ ਸੀਗਾ। ਡਾਕਟਰ ਬੀ ਆਰ ਅੰਬੇਡਕਰ ਜੀ ਨੇ ਸੰਵਿਧਾਨ ਲਿਖਿਆ ਸੀ। ਅੱਜ ਉਹਨਾਂ ਦਾ ਵੀ ਅੱਜ ਛੱਬੀ ਨਵੰਬਰ ਹੈ, ਅ, ਸੰਵਿਧਾਨ ਦਿਵਸ ਹੈ। ਤਾਂ ਮੈਂ ਉਹਨਾਂ ਦੀ ਵੀ ਸਾਰੀ ਸੰਗਤ ਨੂੰ, ਪੂਰੇ ਵਰਲਡ ਦੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ। ਆਓ ਆਪਣਾ ਜੀਵਨ ਜਿਹੜਾ ਭਾਰਤ ਦੇ ਸੰਵਿਧਾਨ ਦੇ ਅਨੁਸਾਰ ਆਪਣਾ ਬਤੀਤ ਕਰੀਏ, ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਦਈਏ, ਸਿਹਤ ਸਹੂਲਤਾਂ ਦਈਏ ਔਰ ਚੰਗੇ ਉਹਨਾਂ ਨੂੰ ਸੰਸਕਾਰੀ ਬਣਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਸਮਾਜ ਹੈ ਉਹ ਤਰੱਕੀ ਵੱਲ ਜਾ ਸਕੇ। ਜਿਸ ਦੇਸ਼ ਦਾ ਨਾਗਰਿਕ ਪੜ੍ਹਿਆ ਲਿਖਿਆ ਹੋਏਗਾ, ਉਹੀ ਦੇਸ਼ ਤਰੱਕੀ ਕਰੇਗਾ, ਨਹੀਂ ਤਾਂ ਉਹ ਦੇਸ਼ ਕਦੇ ਵੀ ਤਰੱਕੀ ਨਹੀਂ ਕਰ ਸਕਦਾ। ਜਿਸ ਸਮਾਜ ਦੀ ਔਰਤ ਪੜ੍ਹੀ ਲਿਖੀ ਹੋਏਗੀ, ਉਹ ਸਮਾਜ, ਉਹ ਪਰਿਵਾਰ ਵੀ ਤਰੱਕੀ ਕਰੇਗਾ। ਤਾਂ ਬਾਬਾ ਜੀ ਦਾ ਬੜਾ ਵੱਡਾ ਪੁਰਸ਼ਾਰਥ ਹੈ। ਸਾਰੇ ਮੀਡੀਆ ਦਾ ਧੰਨਵਾਦ। ਬਾਬਾ ਜੀ ਦੇ ਚਰਨਾਂ 'ਚ ਕੋਟੀ ਕੋਟੀ ਪ੍ਰਣਾਮ, ਸਾਰੀ ਸੰਗਤ ਦੇ ਚਰਨਾਂ 'ਚ ਕੋਟੀ ਕੋਟੀ ਪ੍ਰਣਾਮ। ਜੈ।
ਇਹ ਸੰਤ ਬਾਬਾ ਪ੍ਰੀਤਮ ਦਾਸ ਚੈਰੀਟੇਬਲ hospital ਦੇ ਵਿੱਚ ਸਤਾਰਾਂ ਤਰੀਕ ਨੂੰ ਕੈਂਪ ਲਗਾਇਆ ਗਿਆ ਸੀ, ਜਿਸ ਦੇ ਵਿੱਚ ਕੋਈ ਪੰਦਰਾਂ ਸੌ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਸੀ ਔਰ ਕੋਈ ਸੱਤ ਸਾਢੇ ਕੁ ਸੱਤ ਸੌ ਮਰੀਜ਼ਾਂ ਨੂੰ ਅਸੀਂ ਸਿਲੈਕਟ ਕੀਤਾ ਸੀ, ਜਿਨ੍ਹਾਂ ਦੇ ਚਿੱਟੇ ਮੋਤੀਏ ਦੇ ਲੈਂਸ ਪਾਏ ਜਾਣੇ ਸੀ ਤੇ ਉਹਨਾਂ ਦੇ ਪੰਜਾਹ ਪੰਜਾਹ ਕਰਕੇ ਅਸੀਂ ਆਪਰੇਸ਼ਨ ਕਰ ਰਹੇ ਹਾਂ ਰੋਜ਼ ਡੇਲੀ। ਤੇ ਅੱਜ ਲਾਸਟ ਦਿਨ ਹੈਗਾ। ਉਹਨਾਂ ਦੇ ਪੰਜਾਹ ਆਪਰੇਸ਼ਨ ਜਿਹੜੇ ਸਿਲੈਕਟ ਕੀਤੇ ਹੋਏ ਸੀ, ਉਹਨਾਂ ਦੇ ਅੱਜ ਲੈਂਸ ਪਾ ਦਿੱਤੇ ਜਾਣੇ ਨੇ ਤੇ ਪਿਛਲੇ ਜਿਹੜੇ ਆਪਰੇਸ਼ਨ ਕੀਤੇ ਸੀ, ਅੱਜ ਉਹਨਾਂ ਨੂੰ ਛੁੱਟੀ ਦਿੱਤੀ ਗਈ ਹੈ। ਤੇ ਸਾਢੇ ਕੁ ਸੱਤ ਸੌ ਮਰੀਜ਼ਾਂ ਦੇ ਆਪਰੇਸ਼ਨ ਹੋਣੇ ਆ ਤੇ ਜਿਹੜੇ ਮਰੀਜ਼ਾਂ ਦੇ ਨਾਮ ਲਿਖੇ ਹੋਏ ਨੇ ਇੱਥੇ, ਉਹਨਾਂ ਨੂੰ ਅਸੀਂ ਫੋਨ ਕਰਕੇ ਉਹਨਾਂ ਨੂੰ ਅਗਲੀ ਡੇਟ ਦਿੱਤੀ ਜਾਏਗੀ। ਉਹਨਾਂ ਨੂੰ ਉਹ ਜਿਸ ਦਿਨ ਆਉਣਗੇ, ਉਹਨਾਂ ਦੇ ਵੀ ਆਪਰੇਸ਼ਨ ਕਰ ਦਿੱਤੇ ਜਾਣਗੇ।
ਤੇ ਸਰ, ਜਿਹੜੇ ਲੈਂਸ ਪਏ ਆ ਉਹ ਤੇ ਉਹ ਕਿੰਨੇ ਕਿੰਨੇ ਦੇ ਪਏ ਜਾਂ ਫ੍ਰੀ ਪਏ ਆ?
ਹਾਂਜੀ ਜੀ, ਉਹਨਾਂ ਦੇ ਕੋਈ ਪੈਸਾ ਨਹੀਂ ਮਰੀਜ਼ਾਂ ਕੋਲ ਲਿਆ ਗਿਆ ਜੀ। ਚਿੱਟੇ ਮੋਤੀ ਦੇ ਜਿਹੜੇ ਲੈਂਸ ਮਹਾਰਾਜ ਵੱਲੋਂ ਬਿਲਕੁਲ ਫ੍ਰੀ ਪਾਏ ਗਏ ਨੇ ਜੀ ਤੇ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ ਔਰ ਰਹਿਣ ਸਹਿਣ ਦਾ ਜੋ ਵੀ ਖਾਣਾ ਪੀਣ ਦਾ ਖਰਚਾ ਸਾਰਾ ਮਹਾਰਾਜ ਨੇ ਕੀਤਾ ਜੀ।
ਅਸੀਂ ਸੰਤਾਂ ਮਹਾਂਪੁਰਸ਼ਾਂ ਦਾ ਤੇ ਸੁੱਚਾ ਸਿੰਘ ਬੇਗਲ ਪਰਿਵਾਰ ਦਾ ਤੇ ਡਾਕਟਰ ਸਾਹਿਬਾਂ ਦੀ ਟੀਮ ਦਾ ਤੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਸੋ ਨਿਰਭੈ ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਕੀ ਜੈ। ਸੋ ਬਹੁਤ ਬਹੁਤ ਧੰਨਵਾਦ ਮਹਾਰਾਜ ਜੀ। ਜਿੰਨੀਆਂ ਸੰਗਤਾਂ ਦੇ ਆਪਰੇਸ਼ਨ ਹੋਏ ਆ, ਸੇਵਾ ਕਰਦੇ ਆ, ਕੋਈ ਸਾਡੇ ਕੋਲ ਜੇ ਕੋਈ ਗਲਤੀ ਗੁਸਤਾਖੀ ਹੋ ਗਈ ਹੋਵੇ, ਕੋਈ ਬੋਲ ਇੱਧਰ ਉੱਧਰ ਬੋਲਿਆ ਹੋਵੇ, ਤੁਹਾਡੇ ਬੱਚੇ ਆ ਛੋਟੇ, ਸਾਨੂੰ ਮਾਫ ਕਰਨਾ।
ਸੋ ਅੱਜ ਭਾਰਤੀ ਸੰਵਿਧਾਨ ਦਿਵਸ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੀ ਬਦੌਲਤ ਤੁਹਾਡੀ ਛੋਟੀ ਬੱਚੀ ਹੱਥ ਦੇ ਵਿੱਚ ਮਾਈਕ ਫੜ ਕੇ ਬੋਲ ਰਹੀ ਹੈ, ਨਹੀਂ ਤਾਂ ਇਹ ਅਧਿਕਾਰ ਨਹੀਂ ਸੀ। ਸੋ ਬਹੁਤ ਬਹੁਤ ਧੰਨਵਾਦ ਸੰਤ ਮਹਾਂਪੁਰਸ਼ਾਂ ਦਾ, ਕਿਉਂਕਿ ਸਮੁੰਦਰ ਨੂੰ ਇੱਕ ਗਾਗਰ ਦੇ ਵਿੱਚ ਮਹਾਰਾਜ ਜੀ ਨੇ ਪਹਿਲਾਂ ਹੀ ਬੰਦ ਕਰ ਦਿੱਤਾ। ਮੈਨੂੰ ਲੱਗਦਾ ਨਹੀਂ ਪਿੱਛੇ ਕੁਛ ਰਹਿ ਗਿਆ ਬੋਲਣ ਤੇ ਲਈ, ਪਰ ਮਹਾਰਾਜ ਜੀ ਦਾ ਹੁਕਮ ਹੋਇਆ ਆ। ਸੋ ਹੱਸਦੇ ਚਿਹਰੇ ਪਿੱਛੇ, ਹੱਸਦੇ ਚਿਹਰੇ ਪਿੱਛੇ ਗਮ ਨੂੰ ਪਛਾਣ ਲੈਂਦੀਆਂ ਨੇ, ਹੱਸਦੇ ਚਿਹਰੇ ਪਿੱਛੇ ਗਮ ਪਛਾਣ ਲੈਂਦੇ ਨੇ। ਇਹ ਮਾਪੇ ਹੀ ਹੁੰਦੇ ਆ ਜਿਹੜੇ ਬਿਨਾਂ ਦੱਸੇ ਦਿਲ ਦੀ ਗੱਲ ਵੀ ਜਾਣ ਲੈਂਦੇ ਨੇ। ਇਹ ਮਾਪੇ ਹੀ ਹੁੰਦੇ ਆ ਜੋ ਬਿਨਾਂ ਦੱਸੇ ਦਿਲ ਦੀ ਗੱਲ ਵੀ ਜਾਣ ਲੈਂਦੇ ਨੇ। ਸਾਡੇ ਦਰਮਿਆਨ ਮੀਡੀਆ ਪਹੁੰਚਿਆ ਹੈ ਅੱਜ ਬਾਬਾ ਜੀ ਦੇ ਕਾਰਜ ਦੇਖੋ ਕਿ ਦੂਰੋਂ ਦੂਰੋਂ ਮੀਡੀਆ ਚੱਲ ਕੇ ਆਉਂਦਾ ਆ ਤੁਹਾਡੀਆਂ ਫੋਟੋ ਖਿੱਚਣ ਦੇ ਲਈ। ਬਹੁਤ ਬਹੁਤ ਧੰਨਵਾਦ ਮਹਾਰਾਜ ਜੀ। Jan Punjabi news, Khwaspura T V, Dera Baba ਜੋੜੇ ਟੀਵੀ, ਸਾਡੇ ਵਿੱਚ ਏਕਤਾ ਟੀਵੀ, ਸਾਰੇ ਮੀਡੀਆ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਨਾ ਮੇਰਾ ਮਨ ਥੋੜਾ ਜਿਹਾ ਪਰੇਸ਼ਾਨ ਸੀ, ਮੈਂ ਕੱਲ ਇੱਕ ਵੀਡੀਓ ਦੇਖ ਲਈ ਤੇ ਮੈਨੂੰ ਮੁੱਦਾ ਮਿਲ ਗਿਆ, ਮੈਨੂੰ ਟੌਪਿਕ ਮਿਲ ਗਿਆ। ਚਾਰ ਸਾਲ ਦੀ ਬੱਚੀ ਨੂੰ ਮਾਪਿਆਂ ਨੇ ਪਾਰਕ ਦੇ ਵਿੱਚ ਦਾ ਸੀਟ ਤੇ ਪਾ ਕੇ ਤੇ ਚਲੇ ਗਏ, ਉਹ ਠੰਡ 'ਚ ਕੰਬਦੀ ਰਹੀ ਬੱਚੀ। ਦੇਖੋ, ਜਿਨ੍ਹਾਂ ਦੇ ਕੋਲ ਔਲਾਦਾਂ ਹੈਗੀਆਂ ਉਹਨਾਂ ਨੂੰ ਕਦਰਾਂ ਨਹੀਂ, ਜਿਨ੍ਹਾਂ ਦੇ ਕੋਲ ਹੈ ਨਹੀਂ ਉਹ ਅਰਦਾਸਾਂ ਕਰਦੇ ਆ ਵੀ ਰੱਬ ਚਾਹੇ ਸਾਨੂੰ ਧੀ ਦੇ ਦੇਵੇ, ਕਿਉਂਕਿ ਮੈਂ ਧੀ ਆ ਤੇ ਅੱਜ ਮੈਂ ਇੱਥੇ ਜਿੰਨੇ ਮਰੀਜ਼ ਆਉਂਦੇ ਆ ਨਾ, ਪੁੱਤ ਘੱਟ ਨਾਲ ਹੁੰਦੇ, ਧੀਆਂ ਜ਼ਿਆਦੀਆਂ ਹੁੰਦੀਆਂ ਆ। ਹਾਂਜੀ, ਕੱਲ ਮੈਂ ਆਉਂਦੀ ਸੀ ਰਸਤੇ ਦੇ ਵਿੱਚ ਮੈਨੂੰ ਇੱਕ ਮਾਤਾ ਜੀ ਮਿਲੇ ਤੇ ਮਾਤਾ ਜੀ ਕਹਿੰਦੇ ਮੇਰਾ ਪੁੱਤ ਸੀਗਾ ਤੇ ਮੇਰੇ ਪੁੱਤ ਦੇ ਤਾਂ ਤਿੰਨ ਬੱਚੇ ਸੀ, ਮੇਰੇ ਪੋਤੇ ਪੋਤਰੀਆਂ ਸੀਗੀਆਂ ਤੇ ਉਹ ਮੁੱਕ ਗਿਆ ਪੁੱਤ ਮੇਰਾ, ਤੇ ਕੱਲੀ ਵਿਚਾਰੀ ਤੁਰੀ ਆਉਂਦੀ ਸੀ। ਮੈਂ ਮੈਂ ਕਿਹਾ ਮਾਤਾ ਕੋਈ ਤੇਰੀ ਧੀ ਹੈਗੀ? ਕਹਿੰਦੀ ਮੇਰੀ ਧੀ ਤਾਂ ਹੈ ਨਹੀਂ। ਮੈਂ ਕਿਹਾ ਜੇ ਧੀ ਹੁੰਦੀ ਮਾਤਾ ਤੈਨੂੰ ਲੈ ਕੇ ਜ਼ਰੂਰ ਆਉਂਦੀ ਨਾਲ ਉਹ। ਤੇ ਕੱਲ ਦਾ ਮਨ ਮੇਰਾ ਪਰੇਸ਼ਾਨ ਜਿਹਾ ਸੀ, ਮੈਂ ਕਿਹਾ ਮੈਂ ਅੱਜ ਇਹੀ ਟੌਪਿਕ ਤੇ ਬੋਲਣਾ ਆ ਕਿ ਹੋ ਸਕਦਾ ਸੰਤ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚੋਂ ਕਿਸੇ ਨੂੰ ਸ਼ਿਕਸ਼ਾ ਮਿਲ ਜਾਵੇ। ਧੀਆਂ ਤੇ ਪੁੱਤਰਾਂ ਦੇ ਵਿੱਚ ਜਿਹੜਾ ਫਰਕ ਹੈ ਨਾ, ਸੱਤਰ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਦੇਸ਼ ਨੂੰ ਆਜ਼ਾਦ ਹੋਏ ਨੂੰ, ਪਰ ਅੱਜ ਵੀ ਉਹ ਫਰਕ ਦਿਲਾਂ ਦੇ ਵਿੱਚੋਂ ਮਿਟਿਆ ਨਹੀਂ ਹੈਗਾ। ਕੁੜੀਆਂ ਨੇ ਕੀ ਕਰਨਾ ਹੈ, ਆਪਣੇ ਮਾਪਿਆਂ ਨੂੰ ਇਹ ਨਹੀਂ ਕਹਿਣਾ ਵੀ ਸਾਨੂੰ ਡਰੈਸ ਲੈ ਕੇ ਦਿਓ, ਸੂਟ ਪੰਜ ਹਜ਼ਾਰ ਦਾ ਲੈ ਕੇ ਦਿਓ ਜਾਂ ਸਾਨੂੰ ਤੁਸੀਂ ਆਈਫੋਨ ਲੈ ਕੇ ਦਿਓ। ਮੈਂ ਆਪਣੇ ਮੰਮੀ ਨੂੰ ਕਦੀ ਨਹੀਂ ਕਿਹਾ ਸੀ, ਮੇਰੀ ਮਾਂ ਨੇ ਮੇਰੇ ਪਿਓ ਨੇ ਪੜ੍ਹਾਈ ਦਾ ਖਰਚਾ ਕੀਤਾ ਤੇ ਮੈਂ ਆਪਣੀ ਮਾਂ ਨੂੰ ਫੋਨ ਲੈ ਕੇ ਦਿੱਤਾ ਸੀਗਾ। ਆਪਣੀਆਂ ਬੱਚੀਆਂ ਨੂੰ ਇਸ ਕਾਬਲ ਕਰਨਾ ਆ ਕਿ ਧੀਆਂ ਪੁੱਤਰਾਂ ਦਾ ਜਿਹੜਾ ਫਰਕ ਹੈ ਨਾ ਪੜ੍ਹਾ ਲਿਖਾ ਕੇ ਉਹ ਮਿਟ ਜਾਵੇ।
ਪੁੱਤ ਖੋਲੇ ਨਹੀਂ, ਧੀਆਂ ਨੂੰ ਲੈ ਕੇ ਕੋਈ ਹੋਰ, ਤੇ ਬੁੜੀ ਬੁੜਾ ਏਦਾਂ ਬੈਠੇ ਜਿਹਦਾ ਸਾਨੂੰ ਦੇ ਮੁੰਡ ਚੋਰ।
ਠੀਕ ਹੈ ਨਾ? ਹੁਣ ਇਹ ਹਾਲ ਹੁੰਦਾ ਆਪਣਾ ਅਵਸਥਾ ਜਿਹੜੀ ਹੁਣ ਇਹ ਆ, ਉਹ ਵਿਆਹ ਤੇ ਉਹ ਜੁਦੇ ਹੋਵੇ, ਉਹ ਨੂੰਹਾਂ ਦੇ ਅਧੀਨ ਹੋਵੇ, ਤੇ ਜਿਹੜੀ ਲੜਕੀਆਂ ਸੀ ਉਹ ਅੱਗੇ ਚਲੇ ਗਈਆਂ, ਉਹ ਵੀ ਵਿਚਾਰੀਆਂ ਸੁਖੀ ਨਹੀਂ। ਕਈ ਵਾਰੀ ਏਦਾਂ ਸਾਡੇ ਕੋਲ ਟੈਲੀਫੋਨ ਆਉਂਦੇ ਆ, ਇੰਗਲੈਂਡ, ਅਮਰੀਕਾ, ਕੈਨੇਡਾ ਜਾ ਕੇ ਵੀ ਉਹ ਸੁਖੀ ਨਹੀਂ ਹੈਗੀਆਂ। ਮਨ ਕਰਕੇ ਕੋਈ ਸੁਖੀ ਨਹੀਂ ਹੈਗਾ। ਤੋ ਮਾਤਾ ਪਿਤਾ ਦੇਖਦੇ ਆ ਵੀ ਕਦੋਂ ਸਾਡੇ ਬੱਚੇ ਆਉਣ ਤੇ ਕਦੋਂ ਦੇਖੀਏ ਉਹਨਾਂ ਨੂੰ। ਸੌ ਚਾਅ ਹੁੰਦੇ ਆ, ਪੋਤਾ ਵਿਆਹੁਣਾ, ਪੋਤੀ ਵਿਆਹੁਣੀ, ਦੋਹਤਾ ਵਿਆਹੁਣਾ, ਦੋਹਤੀ ਵਿਆਹੁਣੀ। ਉਹ ਪੁੱਛਦੇ ਹੀ ਨਹੀਂ, ਪਹਿਲਾਂ ਹੀ ਆਪਣਾ ਸੈੱਟ ਕਰ ਲੈਂਦੇ ਉੱਧਰ। ਮੈਂ ਨਹੀਂ ਅਜੇ ਕਰਾਉਣਾ ਦੋ ਸਾਲ, ਕਿਉਂਕਿ ਹੁਣ ਪਹਿਲਾਂ ਸੈੱਟ ਕੀਤਾ ਹੁੰਦਾ ਉੱਧਰ, ਉਹਨੂੰ ਕੀ ਲੋੜ ਆ? ਉਹ ਜਦੋਂ ਬਾਹਰ ਬੱਚੇ ਚਲੇ ਜਾਂਦੇ ਨਾ, ਉਹ ਫਿਰ ਵਿਆਹ ਨਹੀਂ ਕਰਾਉਂਦੇ, ਕਹਿੰਦੇ ਅਸੀਂ ਨਹੀਂ ਵਿਆਹ ਕਰਾਉਣਾ। ਸਾਰੀ ਉਹ ਮਾਤਾ ਪਿਤਾ ਕਹਿੰਦੇ ਮੇਰੇ ਪੁੱਤ ਦੀ ਬਹੁਤ ਉਮਰ ਹੋ ਗਈ ਆ, ਵਿਆਹ ਨਹੀਂ ਕਰਾਉਂਦਾ। ਵਿਆਹ ਤਾਂ ਪਹਿਲੇ ਹੀ ਕਰਾਇਆ ਹੁੰਦਾ, ਤੇ ਤੁਹਾਨੂੰ ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ। ਤੇ ਮਾਂ ਫਿਰ ਦੇਖਦੀ ਰਹਿੰਦੀ ਵੀ ਕਦੋਂ ਇਹ ਦਿਨ ਆਵੇ ਤੇ ਕਦੋਂ ਮੈਂ ਇਹ ਕਾਰਜ ਕਰਾਂ। ਉਹਨੂੰ ਸੌ ਚਾਅ ਹੁੰਦਾ, ਪਰ ਉਹ ਜੇ ਉਹ ਟਾਈਮ ਹੀ ਨਹੀਂ ਦਿੰਦਾ। ਉਹ ਕਹਿੰਦਾ ਨਹੀਂ, ਨਾ ਲੜਕੀਆਂ ਨਾ ਲੜਕੇ, ਬਾਹਰ ਅਸੀਂ ਸਾਰਾ ਕੁਝ ਖੋ ਬੈਠੇ ਆ। ਜਿਹੜੇ ਸਾਡੇ ਬੱਚੇ ਬਾਹਰ ਚਲੇ ਗਏ ਨਾ, ਅਸੀਂ ਸਾਰਾ ਕੁਝ ਹੀ ਖੋ ਬੈਠੇ ਆ। ਸਾਡੇ ਕੋਲ ਹੁਣ ਕੁਝ ਨਹੀਂ ਹੈਗਾ। ਅਸੀਂ ਪੈਸੇ ਵੀ ਦਿੱਤੇ, ਪੈਸੇ ਵੀ ਖਾਧੇ, ਜ਼ਮੀਨ ਜਾਇਦਾਦਾਂ ਵੇਚੀਆਂ ਉਹਨਾਂ ਨੂੰ, ਉੱਥੇ ਚਲੇ ਗਏ, ਉਹਨਾਂ ਦਾ ਆਪੋ ਆਪਣਾ ਜੀਵਨ ਦੇ ਵਿੱਚ ਸੈੱਟ ਹੋ ਗਏ, ਪਰ।
ਹੋ ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਸਦਾ ਸਦਾ ਮਾਪਿਆਂ ਦੇ ਘਰ ਦੀ, ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ। ਪੁੱਤ ਵੰਡਾਉਣੀ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਪੁੱਤ ਵੰਡਾਉਣੀ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਲੋਕੋ ਨਾ ਇਹ ਕਹਿਰ ਗੁਜ਼ਾਰੋ, ਹਾਏ। ਨਾਲ ਮਸ਼ੀਨਾਂ ਟੁਕੜੇ ਟੁਕੜੇ ਕਰਕੇ ਸੁੱਟ ਦੇਣਾ, ਕਿਸੇ ਕਲੀ ਨੂੰ ਖਿਲਣੇ ਤੋਂ ਪਹਿਲਾਂ ਹੀ ਪੁੱਟ ਦੇਣਾ। ਉਹ ਨਾਲ ਮਸ਼ੀਨਾਂ ਟੁਕੜੇ ਟੁਕੜੇ ਕਰਕੇ ਸੁੱਟ ਦੇਣਾ, ਕਿਸੇ ਕਲੀ ਨੂੰ ਖਿਲਣੇ ਤੋਂ ਪਹਿਲਾਂ ਹੀ ਪੁੱਟ ਦੇਣਾ। ਇਹ ਕੈਸਾ ਦਸਤੂਰ ਵੇ ਲੋਕੋ, ਕੁਝ ਤੇ ਸਮਝੋ, ਕੁਝ ਤੇ ਸੋਚੋ। ਕਦੇ ਵਿਚਾਰੀਆਂ ਗਊਆਂ, ਕਦੇ ਚਿੜੀਆਂ ਅਖਵਾਉਂਦੀਆਂ ਨੇ। ਹੋ ਪੁੱਤ ਵੰਡਾਉਣੀ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਨਾ ਮਾਰੋ ਹਾਏ। ਧੀ ਬਣ ਕੇ ਜ਼ਿੰਦਗੀ ਵਿੱਚ ਕਈ ਕਿਰਦਾਰ ਨਿਭਾਉਂਦੀ ਆ, ਕਦੇ ਭੈਣ, ਕਦੇ ਪਤਨੀ, ਕਦੇ ਮਾਂ ਅਖਵਾਉਂਦੀ ਆ। ਜੇ ਮਾਪੇ ਹੋਣ ਦੁੱਖਾਂ ਵਿੱਚ ਘੇਰੇ, ਪੁੱਤਰ ਸੌ ਵਾਰੀ ਮੂੰਹ ਫੇਰੇ। ਧੀਆਂ ਫੇਰ ਵੀ ਮਾਪਿਆਂ ਦੇ ਕੋਲ ਭੱਜੀਆਂ ਆਉਂਦੀਆਂ ਨੇ। ਉਹ ਪੁੱਤ ਵੰਡਾਉਣੀ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਉਹ ਪੁੱਤ ਵੰਡਾਉਣੀ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਲੋਕੋ ਨਾ ਇਹ ਕਹਿਰੀ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ ਹਾਏ। ਬਿਨ ਧੀਆਂ ਦੇ ਖਾਨਦਾਨ ਕਿਵੇਂ ਅੱਗੇ ਤੋਰਾਂਗੇ? ਕੌਣ ਜੰਮੇਗਾ ਪੁੱਤ, ਕਿੱਥੇ ਰਿਸ਼ਤੇ ਨੂੰ ਜੋੜਾਂਗੇ? ਇੱਥੇ ਬਹੁਤ ਸਾਰੀਆਂ ਬੀਬੀਆਂ ਬੈਠੀਆਂ ਆ, ਤੁਸੀਂ ਸੱਸਾਂ ਹੀ ਆ ਸਾਰੀਆਂ, ਮਾਵਾਂ ਵੀ ਆ ਤੇ ਸੱਸਾਂ ਵੀ ਆ। ਕਈ ਵਾਰੀ ਆਪਣੀਆਂ ਨੂੰਹਾਂ ਨੂੰ ਕਹਿ ਦਿੰਦੀਆਂ, ਨਹੀਂ ਸਾਨੂੰ ਪੁੱਤ ਜੰਮ ਕੇ ਦੇ, ਨਹੀਂ ਸਾਨੂੰ ਪੁੱਤ ਜੰਮ ਕੇ ਦੇ। ਪੁੱਤ ਜਿਹੜੇ ਆ ਬੇਸ਼ੱਕ ਬੁਢਾਪੇ ਦੇ ਵਿੱਚ ਨਾਲ ਖੜੇ ਹੋਣ ਨਾ ਹੋਣ, ਪਰ ਧੀਆਂ ਜਿਹੜੀਆਂ ਆ ਬੁਢਾਪੇ ਦੇ ਵਿੱਚ ਮਾਂ-ਬਾਪ ਦਾ ਸਹਾਰਾ ਜ਼ਰੂਰ ਬਣ ਜਾਂਦੀਆਂ ਆ। ਆਪਣੀਆਂ ਨੂੰਹਾਂ ਦੇ ਉੱਤੇ ਇਸ ਚੀਜ਼ ਦਾ ਪ੍ਰੈਸ਼ਰ ਨਾ ਪਾਇਆ ਕਰੋ ਵੀ ਸਾਨੂੰ ਪੋਤੇ ਹੀ ਚਾਹੀਦੇ ਆ। ਧੀਆਂ ਆ, ਹੋ ਸਕਦਾ ਧੀਆਂ ਜੇ ਪੋਤੀਆਂ ਪੋਤਰੀਆਂ ਆ ਤੁਹਾਡੀਆਂ, ਉਹ ਡਾਕਟਰ ਬਣ ਜਾਣ ਤੇ ਪੁੱਤ ਨਸ਼ੇ ਤੇ ਲੱਗ ਕੇ ਫਿਰ ਮਾਂ-ਬਾਪ ਨੂੰ ਲੱਤਾਂ ਮਾਰੇ। ਇਹ ਗੱਲ ਕਹਿਣੀ ਨਹੀਂ ਸਾਨੂੰ ਪੁੱਤ ਚਾਹੀਦਾ ਆ, ਪੁੱਤ ਚਾਹੀਦਾ ਆ। ਪਰਮਾਤਮਾ ਦੀ ਦਾਤ ਆ, ਚਾਹੇ ਧੀਆਂ ਆ ਚਾਹੇ ਪੁੱਤ ਆ, ਉਹ ਕੁਦਰਤ ਦੀ ਦੇਣ ਆ, ਹੱਸ ਕੇ ਕਬੂਲ ਕਰਿਆ ਕਰੋ। ਬਿਨ ਧੀਆਂ ਦੇ ਖਾਨਦਾਨ ਕਿਵੇਂ ਅੱਗੇ ਤੋਰਾਂਗੇ? ਕੌਣ ਜੰਮੇਗਾ ਪੁੱਤ, ਕਿੱਥੇ ਰਿਸ਼ਤੇ ਨੂੰ ਜੋੜਾਂਗੇ? ਇਹਨੂੰ ਗੁਰ ਪੀਰਾਂ ਵਡਿਆਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਪਰ ਅੱਜ ਮੱਤ ਸਾਡੀ ਇਦਾਂ ਦੀ ਆ, ਅਸੀਂ ਕਹਿੰਦੇ ਔਰਤ ਜਨਾਨੀ ਜਾਤ ਪੈਰ ਦੀ ਜੁੱਤੀ, ਇਹਦੀ ਜਿਹੜੀ ਅਕਲ ਆ ਉਹ ਗੁੱਤ ਦੇ ਵਿੱਚ ਆ। ਜੇ ਇਸ ਔਰਤ ਨੇ ਗੁਰੂਆਂ ਪੀਰਾਂ ਨੂੰ ਜਨਮ ਦਿੱਤਾ ਆ ਨਾ, ਉਹ ਔਰਤ ਤੁਹਾਡੇ ਨਾਲੋਂ ਜ਼ਿਆਦਾ ਅਕਲਮੰਦ ਹੈ। ਬਿਨ ਧੀਆਂਗੇ ਕੌਣ ਜੰਮੇਗਾ ਪੁੱਤ, ਕਿੱਥੇ ਰਿਸ਼ਤੇ ਨੂੰ ਜੋੜਾਂਗੇ?
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।